ਕਿ ਸਾਥੀਓ ਤਸਵੀਰਾਂ ਤੁਹਾਨੂੰ ਨਵਾਂ ਸ਼ਹਿਰ ਚੰਡੀਗੜ੍ਹ ਚੌਂਕ ਤੋਂ ਦਿਖਾ ਰਹੇ ਆ ਔਰ ਸੀਐਮ ਸਾਹਿਬ ਦੇ ਔਰ ਨਾਲ ਲੋਕਾਂ ਅੰਦਰ ਦੇਖੋ ਕਿੰਨਾ ਉਤਸ਼ਾਹ ਹੈ ਔਰ ਜਿੱਧਰ ਜਿੱਧਰ ਸੀਐਮ ਸਾਹਿਬ ਖੜੇ ਉਧਰ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਲੋਕ ਜਿਨ੍ਹਾਂ ਨੇ ਚੰਡੀਗੜ੍ਹ ਰੋਡ ਤੇ ਜਾਣਾ ਉਹ ਵਿਚਾਰੇ ਆ ਤੁਸੀਂ ਦੇਖੋ ਕਿ ਬਹਿਸ ਦੇ ਨਜ਼ਰ ਆ ਰਹੇ ਆ ਉਤਸ਼ਾਹ ਬਾਬਾ ਜੀ ਕੀ ਹੋਇਆ ਉਹ ਹਿਆਲੇ ਦਿੱਕਰ ਉਧਰੋਂ ਬੰਦ ਕੀਤਾ ਐ ਇਧਰੋਂ ਪਿੱਛੇੋਂ ਬੰਦ ਕੀਤਾ ਐ ਇਹਦੇ ਪੈਜ ਇੱਕ ਬੰਦੇ ਦੇ ਖਾਤਰ ساری ਦੁਨੀਆ ਸੂਲੀ ਡੰਗੀ ਪਈ ਆ ਇਹ ਤਾਂ ਪਹਿਲਾਂ ਕਹਿ ਨਹੀਂ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰ ਦੇਣਾ ਹਾਂ ਵੀਆਈਪੀ ਕਲਚਰ ਹੀ ਨਹੀਂ ਖਤਮ ਕਰਨਾ ਇਹ ਵੀਆਈਪੀ ਕਲਚਰ ਕਿਤਾਬ ਪਣਾਉਂਦੇ ਆ ਜਿੱਦਣ ਦੂਤਾਂ ਮਿਲ ਜਾਂਦੀਆਂ ਕੋਈ ਨਹੀਂ ਬਖਸ਼ਦਾ ਕੋਈ ਨਹੀਂ ਬਖਸ਼ਦਾ ਕੋਈ ਨਹੀਂ ਬਾਹਰ ਦਾ ਕੋਠੀਆਂ 10000 ਕਿਜਰੀਵਾਲ ਕਹਿੰਦਾ ਸੀ ਮੈਂ ਕੁਝ ਨਹੀਂ ਲੈਣਾ ਸਾਰੇ ਕੋਈ ਲੈ ਕੇ ਮੁੜ ਕੇ ਹੁਣ ਪਬਲਿਕ ਦੁਖੀ ਹੋਈ ਪਈ ਆ ਪਹਿਲਾਂ ਮੈਂ ਇਧਰੋਂ ਘੁੰਮ ਕੇ ਆਇਆ ਉਧਰੋਂ ਇਧਰ ਮੋੜਦਾ ਹੁਣ ਇਧਰੋਂ ਇਧਰ ਤਾਂ ਘੰਟਾ ਹੋ ਗਿਆ ਨਵੇਂ ਸ਼ਹਿਰ 'ਚ ਘੁੰਮਦੇ ਨੂੰ ਕਜੈਰੀਆਂ ਤੇ 갈 ਜਾਣਾ 1 ਘੰਟਾ ਪੂਰਾ ਹੋ ਗਿਆ ਨਵੇਂ ਸ਼ਹਿਰ 'ਚ ਘੁੰਮਦੇ ਹਾਂਜੀ ਪਹਿਲਾਂ ਉਧਰੋਂ ਭੇਜ ਦਿੰਦਾ ਉਧਰੋਂ ਨਹੀਂ ਮੋੜ ਦਿੱਤੇ ਸਾਰੇ ਰੋਡ ਬਲੌਕ ਆ ਨਵੇਂ ਸ਼ਹਿਰ ਤੇ ਰਾਹੋ ਤੋਂ ਜਾ ਕੇ ਮੋੜੋ ਜੀ ਕਹਿੰਦੇ ਜੇ ਕਜੈਰੀਆਂ ਨੂੰ ਆਣਾ ਜਾ ਇਧਰ ਬਾਈ ਪਾਸ ਤੇ ਉਧਰ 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 ਵੀ ਮੋਰੇ ਖੜੇ ਹੋ ਨਹੀਂ ਖੜੇ ਅੰਦਰ ਜਾਣ ਦਿੰਦੇ ਉਧਰੋਂ ਅੰਦਰ ਨਹੀਂ ਜਾਣ ਦਿੰਦੇ ਨਾ ਕਿੱਧਰ ਨੂੰ ਜਾਇਆ ਬਾਪੂ ਜੀ ਕੰਮ ਕੀ ਸੀ ਆਪਾਂ ਨੂੰ ਅੱਜ ਮੈਂ ਕਜੇਰੀਆਂ ਜਾਣਾ ਸੀ ਯਾਰ ਕਿਹੜੇ ਹਿਆਲੇ ਤੋਂ ਸੀ ਨਾ ਹਾਂਜੀ ਹਿਆਲੇ ਤੋਂ ਆਏ ਆ ਨਾ ਮੈਂ ਆਇਆ ਜੀ ਰਾਹੋਂ ਤੋਂ ਖੱਜਲ ਖਵਾਰ ਹੋ ਰਹੇ ਆ ਹੋ ਜੀ ਤਾਂ ਤੁਸੀਂ ਬਾਪੂ ਜੀ ਦੀ ਗੱਲ ਸੁਣੀ ਕਹਿੰਦੇ ਖੱਜਲ ਖਵਾਰ ਹੋ ਰਹੇ ਆ ਔਰ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਚੌਕ ਤੋਂ ਦਿਖਾ ਰਹੇ ਆ ਆ ਤੁਸੀਂ ਦੇਖੋ ਕਿ ਸਵੇਰ ਦਾ ਹੀ ਹਾਲ ਹੈ ਆ ਇਸ ਤਰੀਕੇ ਲੋਕਾਂ ਨੂੰ ਕਹਿ ਜਾ ਰਹੇ ਮਰ ਜਾਓ ਜੀ ਸਾਡੀ ਜਾਨ ਨੂੰ ਤਾਂ ਆਪ ਵਕਤ ਪਿਆ ਹੋਇਆ ਇਸੇ ਤਰੀਕੇ ਲੋਕੀ ਖੱਜਲਖਵਾਰ ਹੋ ਰਹੇ ਨੇ ਔਰ ਇਹ ਤਾਂ ਆਪ ਲੋਕ ਨੇ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਮੌਕਾ ਦਿੱਤਾ ਇੱਕ ਮੌਕਾ ਮੰਗਿਆ ਜਾ ਰਿਹਾ ਸੀ ਭਾਈ ਮੋਰੇ ਦਾਸ ਤਰ ਹੈ ਯਾਰ ਕਲਾਮ ਰੋਡ ਦੀ ਟ੍ਰੈਫਿਕਾ ਪੂਰਾ ਬਾਸਤਾਂ ਘੰਟੇ ਦੀ ਗੱਲ ਹੈ ਮੁੰਕੇ ਖਾਨ ਨੂੰ ਭਾਈ ਆਪੀ ਅੱਗੇ ਜਾਣਾ ਮਦਦ ਦੇ ਪੂਰੇ ਦਾਸ ਤਰ ਹੈ ਸਾਡੀ ਵੀ ਮਜਬੂਰੀ ਹੈ ਸਾਡੇ ਵੀ ਮਜਬੂਰੀ ਆ ਮਜਬੂਰੀ ਕਰਕੇ ਉਹ ਤੁਹਾਨੂੰ ਬੋਲੀ ਆ ਸਾਡੇ ਨੂੰ ਮਜਬੂਰੀ ਸਾਡੇ ਨਾਲ ਭੇਜਣਾ ਭੇਜਣਾ ਮੁੜ ਕੇ ਤੱਕ ਘੰਟੇ ਦੀ ਗੱਲ ਆ ਸਰ ਜੇ ਕਿਸੇ ਨੂੰ ਬਾਈਚਾਸ ਐਮਰਜੈਂਸੀ ਹੋਵੇ ਫਿਰ ਐਮਰਜੈਂਸੀਆਂ ਨੂੰ ਭੇਜਦੇ ਆ ਜਿਹੜਾ ਇਹ ਇੱਥੇ ਡਾਕਟਰ ਪਾਵੇ ਨੇ ਆ ਲੋ ਜੀ ਐਮਰਜੈਂਸੀ ਵਾਲੇ ਆ ਗਏ ਉੱਧਰ ਕਹਿੰਦੇ ਇੱਥੇ ਇੱਥੇ ਆਏ ਇੱਥੇ ਆਏ ਕਹਿੰਦੇ ਉੱਥੇ ਆ ਐਮਰਜੈਂਸੀ ਵਾਲੇ ਹੀ ਮੌਕੇ ਤੇ ਆ ਗਏ ਕੁਦਰਤੀ ਕਿੱਧਰ ਜੀ ਜਾਵਾਂ ਹੁਣ ਦੱਸੋ ਮੈਨੂੰ ਮੇਰਾ ਐਮਰਜੈਂਸੀ ਵਾਲਾ ਉਹਨੂੰ ਵੀ ਭੇਜਦੇ ਉਹ ਪੀ ਚੱਕ ਕੇ ਲੈ ਜੂਮਗੇ ਜੀ ਗੱਡੀ ਗਈ ਆ ਉਹ ਮੋਰੇ ਲੜਦੇ ਉਹ ਕਹਿੰਦਾ ਇੱਧਰ ਚ ਜਾਓ ਉੱਧਰ ਚ ਜਾਓ ਜਾ ਬੱਸ ਸਾਡੇ ਵੀ ਨਹੀਂ ਹੈਗੀ ਆਪਰਾਂ ਦੇ ਜੋ ਹੁਕਮ ਆ ਉਹ ਤਾਂ ਸਾਨੂੰ ਕੋਈ ਕਰਨਾ ਹੀ ਪੈਣਾ ਠੀਕ ਹੈ ਜੀ ਤੇ ਲੋ ਜੀ ਪਹਿਲਾ ਅਫਸਰ ਕਹਿੰਦੇ ਸੀਗੇ ਕਿ ਆਪਾਂ ਐਮਰਜੈਂਸੀ ਵਾਲੇ ਭੇਜ ਦਿਆਂਗੇ ਹੁਣ ਐਮਰਜੈਂਸੀ ਵਾਲੇ ਮੋਰ ਵੀ ਕਹਿੰਦੇ ਕਿ ਬੱਸ ਨਹੀਂ ਚੱਲਦਾ ਤੁਸੀਂ ਹਸਪਤਲ ਜਾਣਾ ਜੀ ਹਸਪਤਲ ਜਾਣਾ ਆਹ ਲੋ ਜੀ ਆਏ ਪਰੇਸ਼ਾਨੀ ਹੁੰਦੀ ਹੈ ਤੁੰਦੂ ਦੀ ਹੈ ਚਾਈਲਡ ਡਾਕਟਰ ਠੀਕ ਹੈ ਜੀ ਕਿੱਥੇ ਹਸਪਤਲ ਜਾਣਾ ਕਿੰਨੀ ਦੇਰ ਤੋਂ ਖੇਚਲ ਖਾਰੂ ਨੇ ਪੈ ਰਹੀ ਵਾ ਮਾਈ ਭਾਈ 5 ਮਿੰਟ ਹੋ ਗਏ 5 ਮਿੰਟ ਹੋ ਗਏ ਜੀ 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 ਤੁੰਡੂ ਡਾਕਟਰ ਜੀ ਆਣਾ ਹਸਪੀਟਲ ਆ ਜੀ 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 ਤਾਂ ਮਾਤਾ ਜੀ ਵੀ ਕਹਿੰਦੇ ਕਿ ਆਪਾਂ ਹਸਪਤਲ ਜਾਣਾ ਕਹਿੰਦੇ ਤੱਕ ਕਿੰਨਾ ਹੋਰ ਸਬਰ ਕਰ ਲੋ ਲੋਕਾਂ ਨੂੰ ਤਾਂ 80 ਸਾਲ ਹੋ ਕੇ ਸਬਰ ਕਰਦੇ ਆ ਨੂੰ ਹੋਰ ਕਿੰਨਾ ਕ ਸਬਰ ਕਰਨ ਆ ਲਓ ਜੀ ਤਸਵੀਰਾਂ ਚੰਡੀਗੜ੍ਹ ਚੌਕ ਤੋਂ ਪੰਜਾਬੀਆਂ ਨੂੰ ਹਮੇਸ਼ਾ ਹੀ ਕਿਹਾ ਜਾਂਦਾ ਕਿ ਸਬਰ ਕਰ ਲੋ ਪੰਜਾਬੀ ਕਿੰਨਾ ਕ ਸਬਰ ਕਰਦਾ ਆ ਆਮ ਲੋਕਾਂ ਦਾ ਵੀ ਇਸ ਤਰੀਕੇ ਸਵਾਗਤ ਹੋ ਰਿਹਾ ਵੀਆਈਪੀ ਕਲਚਰ ਪੂਰੀ ਤਰ੍ਹਾਂ ਪੰਜਾਬ ਤੋਂ ਖਤਮ ਹੋ ਚੁੱਕਾ ਵੀਆਈਪੀ ਕਲਚਰ ਉਹ ਆ ਦੇਖਣਾ ਬਣਦਾ ਇੱਕ ਆ ਗੱਡੀ ਵਾਲੇ ਵੀ ਆਏ ਨੇ ਜੀ ਇਹਨਾਂ ਨੂੰ ਮੌਕਾ ਮਿਲਦਾ ਜਾਣਦਾ ਕਿੰਨੇ ਇੱਕ ਮੌਕਾ ਪਹਿਲਾਂ ਸਰਕਾਰ ਮੰਗਦੀ ਸੀ ਇੱਕ ਮੌਕਾ ਹੁਣ ਲੋਕ ਮੰਗਦੇ ਕਿ ਇੱਕ ਮੌਕਾ ਦੇ ਦਿਓ ਹਰ ਲੋਕ ਕਹਿੰਦੇ ਕਿ ਇੱਕ ਮੌਕਾ ਦੇ ਦੋ ਭਾਈ ਲੰਕਣਾ ਹਸਪਤਾਲ ਜਾਣਾ ਆਪਣੇ ਘਰ ਨੂੰ ਜਾਣਾ ਚਾਹ ਕਹਿੰਦੇ ਅੱਧਾ ਘੰਟਾ ਸਬਰ ਕਰ ਲਓ ਪੌਣਾ ਘੰਟਾ ਸਬਰ ਕਰ ਲਓ ਇਹ ਤਾਂ ਇੱਕ ਚੌਕ ਦਿਖਾ ਰਹੇ ਆ ਤੁਹਾਨੂੰ ਮੈਂ ਥੱਲੇ ਦੂਜੇ ਪਾਸੇ ਚੱਲਦੇ ਆ ਜਿਹਨੋਂ ਕਿ ਪਿੱਛੇ ਨਾਕੇ ਤੇ ਸਪਾਸ ਪੁਰਸ਼ ਲਾ ਕੇ ਨਿਕਲੇ ਆਉਂਦਾ ਉਹਨੂੰ ਮੋਰੇ ਘੇਰ ਲਿਆ ਜਾਂਦਾ ਆ ਲੋ ਜੀ ਰੋਡ ਬੰਦ ਹੈ ਰੋਡ ਬੰਦ ਹੈ ਸ਼ਹਿਰ ਹੀ ਬੰਦ ਹੈ ਨਵਾਂ ਸ਼ਹਿਰ ਹੋ ਗਿਆ ਹੈ ਬੰਦ ਨਖਰੂ ਬਾਬੇ ਕਿੰਨੀ ਦੇਰ ਤੋਂ ਖੜੇ ਹੈ ਜੀ ਲੰਘ ਗਿਆ 10 ਮਿੰਟ ਖੜੇ 10 ਮਿੰਟ ਪਹਿਲਾਂ ਮੈਂ ਲੰਘਿਆ ਸੀ ਮਤਲਬ 20 ਮਿੰਟ ਹੋ ਗਏ ਆ ਹਾਂ ਜੀ ਜਾਣਾ ਕਿੱਥੇ ਤੁਸੀਂ ਅਸੀਂ ਇੱਥੇ ਜਾਣਾ ਪੂਰੇ ਵਾਲਦੇ ਕਿਸੇ ਨੂੰ ਵੇਟ ਕਰਦੇ ਆ ਅੱਛਾ ਹਾਂ ਜੀ ਤੁਸੀਂ ਤੁਸੀਂ ਗੱਲ ਕਤਿਆਲੇ ਹਾਂਜੀ 23 ਵਾਲੇ ਤੁਹਾਡਾ ਪਿੰਡ ਕਿਹੜਾ ਜੀ ਮੇਰਾ ਸੂਦਾ ਗੁਰੂ ਅੱਛਾ ਅੱਛਾ ਦੇਖਦੇ ਉਹਨੇ ਹਾਂਜੀ ਚਲ ਬਹੁਤ ਸ਼ੁਕਰੇ ਮਾਤਾ ਜੀ ਇਹਦੇ ਸ਼ੀਰੋਤ ਬਣਾ ਕੇ ਰੱਖੋ ਹਾਂਜੀ ਨਹੀਂ ਦੇਖੀ ਦੀ ਅਸੀਂ ਕਿਉਂ ਸਾਰੀਆਂ ਤੁਹਾਡੀਆਂ ਚਲ ਧੰਨਵਾਦ ਮਾਤਾ ਆ ਹੁਣ ਤੁਹਾਨੂੰ ਦਿਖਾ ਦਿੰਨੇ ਕਿ ਜਿੱਥੇ ਡਾਇਵਰਸ਼ਨ ਲਿਆ ਗਿਆ ਡਾਇਵਰਸ਼ਨ ਵਾਲੇ ਪਾਸੇ ਓਹ ਦਿੱਸਕ ਨਿਕਾ ਜਾਂਦੀ ਹੈ ਟਰੈਫਿਕ ਫਸਿਆ ਪਿਆ ਤੇ ਜੇ ਲੰਘ ਵੀ ਜਾਓਗੇ ਤਾਂ ਮੋੜੇ ਫੇਰ ਮੋੜ ਦਿੰਦੇ ਆ ਅਕ ਕਿਉਂ ਫੇਰ ਮੋੜ ਮੋੜ ਦਿੰਦੇ ਆ ਪਰ ਉਹੀ ਗੱਲ ਹੈ ਜਿਹੜਾ ਆ ਗਿਆ ਜਿਹੜਾ ਇੱਕ ਵਾਰੀ ਐਂਟਰੀ ਕਰਕੇ ਆ ਉਹਨੂੰ ਵਾਪਸ ਨਹੀਂ ਮੁੜਨ ਦਿੰਦੇ ਜਿਹੜਾ ਨਵਾਂ ਆਉਂਦਾ ਉਹਨੂੰ ਜਾਣ ਨਹੀਂ ਦਿੰਦੇ ਤੇ ਲੋਕਾਂ ਨੇ ਤਾਂ ਇੱਕ ਸਾਈਡ ਤੋਂ ਚਲੇ ਜਾਣਾ ਸੀ ਆਪਣੇ ਆਪਣੇ ਰਾਹ ਨੂੰ ਜਾਣਾ ਲੋਕਾਂ ਨੇ ਤਾਂ ਆਪਣੇ ਆਪਣੇ ਥਾਂ ਨੂੰ ਜਾਣਾ ਹੈ ਇੱਕ ਪਾਸਾ ਬੰਦ ਕਰ ਦਿਓ ਭਾਈ ਇੱਕ ਪਾਸਾ ਖੁੱਲਾ ਰਹਿਣ ਦਿਓ ਕਿ ਲੋਕੀ ਕਦੀ ਇੱਕ ਪਾਸੇ ਜਾਂਦੇ ਕਈ ਦੂਜੇ ਪਾਸੇ ਜਾਂਦੇ ਕਦੀ ਇੱਕ ਪਾਸੇ ਨਾ ਹੁੰਦੀ ਐ ਕਦੀ ਦੂਜੇ ਪਾਸੇ ਨਾ ਹੁੰਦੀ ਐ ਉਹ ਇਸ਼ਾਰਾ ਕਰਕੇ ਸਮਝਾਈ ਤੇ ਜਾਂਦੇ ਪਰੇ ਵੀ ਚੱਲ ਜਾਓ ਲੇਕਿਨ ਜਦ ਉਹ ਫੇ ਸੜਕ ਤੇ ਚੜਦੇ ਫੇਰ ਰੋਕ ਲਿਆ ਜਾਂਦਾ ਚਲੋ ਵੀ ਕੋਆਪਰੇਟ ਕਰੋ ਹੁਣ ਸਰਕਾਰਾਂ ਮੂਰੇ ਕਿਹਦਾ ਜ਼ੋਰ ਚੱਲਦਾ ਕਾਪਰੇਟੀ ਕਰਨਾ ਪੈਂਦਾ ਤਾਂ ਬੇਨਤੀ ਇੰਨੀ ਹੈ ਕਿ ਹੁਣ ਜਿਹੜੇ ਘਰਾਂ ਚ ਨੇ ਅੱਧਾ ਪੌਣਾ ਘੰਟਾ ਵੀ ਘਰਾਂ ਚ ਹੀ ਰੋ ਅੱਧਾ ਪੌਣਾ ਘੰਟਾ ਸਮਝੋ ਹਾਲਾਤਾਂ ਨੂੰ ਉਸ ਤੋਂ ਬਾਅਦ ਹੀ ਸੜਕਾਂ ਦੇ ਉੱਤੇ ਆਹ ਤਸਵੀਰਾਂ ਇਹ ਤੁਹਾਨੂੰ ਨਵਾਂ ਸ਼ਹਿਰ ਚੰਡੀਗੜ੍ਹ ਤੋਂ ਤਸਵੀਰਾਂ ਦਿਖਾ ਰਹੇ ਹਾਂ ਬਸ ਅੱਜ ਤਾਂ ਇਹੀ ਹੋਈ ਜਾਂਦੀ ਆ ਪੁਲਿਸ ਵਾਲੇ ਮੁਲਾਜ਼ਮ ਵਿਚਾਰੇ ਇਹੀ ਕਰੀ ਜਾਂਦੇ ਆ ਨਾ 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 ਪਰੇਦੀ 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 ਕੋਸੋੜਿਆ ਹੀ ਕਰੀ ਜਾਂਦੇ ਆ ਨਾ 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 ਇੱਧਰ ਨਾ ਬੜੀ ਪਰੇਦੀ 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 ਅਹੀਂ ਤਾਂ ਆਪ ਫਸੇ ਅਭਰਾ ਹੀ ਤਾਂ ਆਪ ਮੁਸ਼ਕਿਲ 'ਚ ਉਹ ਜਾਲ ਨੂੰ ਸਾਰੇ ਅਜੀਤ ਵਾਲੇ ਨੂੰ ਮੰਗਵਾਣ ਚ ਦਫ਼ਤਰ ਹੈ ਆ ਲੋ ਸਲਾਹ ਇਹੀ ਦਿੱਤੀ ਜਾ ਰਹੀ ਗੱਡੀ ਇੱਕ ਸਾਈਡ ਤੇ ਕਰਕੇ ਤੁਰ ਕੇ ਚੱਲ ਜਾਓ ਜੇ ਜਾਣਾ ਤਾਂ ਉਤਰ ਕੇ ਜਾਓ ਚੜ੍ਹ ਕੇ ਨਹੀਂ ਜਾ ਸਕਦੇ ਜੇ ਆਂਡਗਵਾਂਡ 'ਚ ਵੀ ਤੁਹਾਡਾ ਦਫ਼ਤਰ ਹੈ ਚਲੋ ਆਂਡਗਵਾਂਡ 'ਚ ਦਫ਼ਤਰ ਹੈ ਤਾਂ ਉਤਰ ਕੇ ਚੱਲ ਜਾਓ ਚੜ੍ਹ ਕੇ ਨਹੀਂ ਜਾਣਾ ਮੋਟਰਸਾਈਕਲ 'ਤੇ ਅੱਜ ਸ਼ਹਿਰ ਵਾਲਿਆਂ ਨੇ ਬਥੇਰੀ ਬਹੁਤ ਮਿਹਨਤ ਕੀਤੀ ہوئی ਬਹੁਤ ਮਿਹਨਤ ਕੀਤੀ ਜਾ ਲੈੰਦੋ ਭਾਈ ਜਾ ਲੈੰਦੋ ਇਹ ਜਾ ਲੈੰਦੋ ਲੋ ਬਾਕੀ ਥੋੜਾ ਅੱਗੇ ਚੱਲ ਕੇ ਤੁਹਾਨੂੰ ਦਿਖਾ ਦਿੰਨੇ ਆ ਪਾਗੀ ਮੈਨੂੰ ਉੱਥੇ ਵੀ ਰੋਕ ਲੈਣਾ ਕੋਈ ਨਹੀਂ ਤੇ ਜੇ ਮੇਰੇ ਨਾਲ ਹਾਂਜੀ ਠੱਕਾ ਕਰਦੇ ਆ ਭਾਈ ਜਾਣੇ ਨੂੰ ਕਿ ਕਿੱਥੇ ਲੈ ਜਾਣਾ ਤੁਸੀਂ ਡਾਕਟਰ ਕਹਿੰਦੇ ਜਾਣਾ ਸੀਗਾ ਸਾਡੇ ਇਹ ਬੱਚੇ ਆ ਅੱਛਾ ਹਾਂ ਉਹ ਤਾਂ ਇੱਧਰਲੇ ਪਾਸੇ ਨਿਆਣਾ ਨਾ ਥੋੜੇ ਨੇੜੇ ਹੀ ਆ ਮੇਰੇ ਆਹ ਰੋਡ ਤੇ ਆ ਗੈਂਡ ਆਹ ਨੇੜੇ ਹੀ ਆ ਨੇੜੇ ਹੀ ਆ ਨੇੜੇ ਤਾਂ ਹੈਗਾ ਉੱਥੋਂ ਵੀ ਨਹੀਂ ਜੂਟਾਂ ਦੇ ਰਹੇ ਇਹ ਚੱਕਰਵਾ ਦੇਣਾ ਨਹੀਂ ਚੱਲ ਇਸ ਤੱਕ ਕਈਆਂ ਫਿਰ ਟਰੈਕਟਰ ਲੈ ਕੇ ਆਉਣੇ ਪਊਗੇ ਤੇ ਜਾਣੇ ਨੂੰ ਕੱਢਣਾ ਪਿਆ ਨਾ ਕੀ ਲੱਗੇ ਨੂੰ ਪੁੱਗ ਟਰੈਕਟਰ ਨੇੜੇ ਹੀ ਹੋ ਗਿਆ ਸਿੱਖ ਬੱਚੇ ਨੂੰ ਯਾਰ ਟ੍ਰੀਟਮੈਂਟ ਵਾਸਤੇ ਕੈਸ ਡਾਕਟਰ ਦਾ ਹੀ ਜਾਣਾ ਕਿਹਨਾਂ ਦਾ ਜਾਣਦੇ ਹੋ ਅਸੀਂ ਮੋੜ ਜਾਂਦੇ ਹਾਂ ਯਾਰ ਸਾਨੂੰ ਨਹੀਂ ਲੋੜ ਹੈ ਕਿ ਇਹ ਕਲਾਮ ਰੋਡ ਤੇ ਜਾਣੇ ਨਹੀਂ ਜਾ ਸਰ ਕਲਾਮ ਰੋਡ ਤੇ ਇੰਨਾ ਟ੍ਰੈਫਿਕ ਹੈ ਇਹਨੂੰ ਘੰਟੇ ਤੋਂ ਉੱਤੇ ਲੱਗ ਜਾਣਾ ਲੰਘ ਜਾਓ ਪੈਂਦੀ ਲੰਘ ਜਾਓ ਲੰਘੋ ਪੈਂਦੀ ਲੰਘਾਈ ਲੰਘ ਅਸੀਂ ਯਾਰ ਤਸਵੀਰ ਚਲੇ ਗਏ ਪੂਰੇ ਕੀ ਤੋਂ ਗਾਜੋ ਤੇ ਬੁਆਰਾ ਜੰਗ ਹੀ ਹੈ ਮੋਰੀਏ ਜਦ ਮਜਬੂਰੀ ਆ ਹੋਰ ਗੱਲ ਤੇ ਬੁਆਰਾ ਜਾਵੇ ਕੋਈ ਗੱਲ ਚਲੋ ਚਲੋ ਇਹ ਹਮਦਰਦੀ ਦਿਖਾਈ ਹੈ ਬਿਮਾਰ ਬੰਦੇ ਨੂੰ ਭੇਜਿਆ ਉਹਨਾਂ ਨੇ ਇਹ ਹਮਦਰਦੀ ਦਿਖਾਈ ਹੈ ਅੱਧੇ ਘੰਟੇ ਤੋਂ 20 ਮਿੰਟ ਤੇ ਗੱਲ ਆ ਗਈ ਐ 20 ਮਿੰਟ ਤੋਂ 10 ਮਿੰਟ ਤੇ ਆ ਜਾਣੀ ਫਿਰ 5 ਮਿੰਟ ਤੇ ਭਾਈ ਜੇ ਕੋਈ ਭਾਸ਼ਾ ਮਰਿਆਦਾ ਤੋਂ ਬਾਅਦ ਕੋਈ ਬੰਦਾ ਚੂਜ਼ ਕਰ ਲੈਂਦਾ ਤਾਂ ਸਸੀਂ ਉਹਦੇ ਲਈ ਪਹਿਲੇ ਹੀ ਮਾਫੀ ਮੰਗਦੇ ਆ ਪਰ ਅੱਕੇ ਉਹ ਲੋਕ ਕਈ ਵੇਲੇ ਨਿਰਾਸ਼ ਹੋ ਜਾਂਦੇ ਆ ਤੇ ਇਹ ਤਸਵੀਰਾਂ ਹੁਣ ਆਪਾਂ ਤੁਹਾਨੂੰ ਮੁੱਖ ਮਾਰਗ ਚੰਡੀਗੜ੍ਹ ਰੋਡ ਤੋਂ ਦਿਖਾ ਰਹੇ ਆ ਇਧਰਲੇ ਪਾਸੇ ਬੈਂਸ ਫਸਿਆ ਚੱਲਦਾ ਤੇ ਗੱਡੀ ਵਹੀਕਲ ਤੇ ਚੜ ਕੇ ਆਉਣ ਨਹੀਂ ਦਿੰਦੇ ਭਾਈ ਤਾਂ ਆਪਾਂ ਤੁਹਾਨੂੰ ਤੁਰ ਕੇ ਹੀ ਜਿਹੜੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਸੀਂ ਕਿਉਂਕਿ ਸਕੂਲ ਦੇ ਅੰਦਰਲਾ ਮਾਹੌਲ ਸਾਡੀ ਦੂਜੀ ਟੀਮ ਅੰਦਰ ਕਵਰੇਜ ਕਰ ਰਹੀ ਹੈ ਉਹ ਤੁਹਾਨੂੰ ਅੰਦਰੋਂ ਵੀ ਸਾਰੀਆਂ ਫੁਟੇਜ ਦਿਖਾ ਦੇਵਾਂਗੇ ਔਰ ਇਹ ਅਸੀਂ ਸੜਕਾਂ ਤੇ ਦਿਖਾ ਰਹੇ ਹਾਂ ਖੱਜਲ ਖਵਾਰੀ ਐਟ ਦੀ ਸਪੀਚ ਮੁੱਖ ਮਾਰਗ ਚੰਡੀਗੜ੍ਹ ਰੋਡ ਜਿੱਥੋਂ ਨਿਕਲ ਕੇ ਦੂਜਾ ਗੇਅਰ ਪੈਂਦਾ ਉਹ ਤੋਂ ਪਹਿਲੇ ਸਟਾਪ ਲੱਗਿਆ ਪਿਆ ਇਹ ਕਿਧਰ ਜਾਣਾ ਜੀ ਤੁਸੀਂ ਹੌਸਪੀਟਲ ਜਾਣਾ ਜੀ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ ਕਿਹੜੇ ਹਸਪਤਾਲ ਜਾਣਾ ਸਰਕਾਰੀ ਹਸਪਤਾਲ ਜਾਣਾ ਕੀ ਕਹਿੰਦੇ ਬੰਨਾ ਕੀ ਕਰਦੇ ਉਹ ਕਹਿੰਦੇ ਇਧਰ ਨਹੀਂ ਜਾਣਾ ਨਹੀਂ ਤਾਂ ਹਾਂ ਮੈਂ ਨਦੀਪ ਨੂੰ ਪੁੱਛਿਆ ਆਦ ਗਿਆ ਬਈ ਹੋਰ ਕੋਈ ਰਸਤਾ ਹੈ ਦਾ ਉਹ ਕਹਿੰਦੇ ਸਾਨੂੰ ਤੁਸੀਂ ਇਹ ਅਸੀਂ ਕੋਟਾ ਦੁਆ ਕਰਦੇ ਮੈਂ ਕਿਹਾ ਸਾਨੂੰ ਪਰਚੀਆਂ ਦਿਖਾਣੀ ਹੈ ਤੁਸੀਂ ਬਾਹਰ ਆਇਆ ਹਾਂਜੀ ਪਰਚੀਆਂ ਦਿਖਾਣੀ ਹੈ ਅਸੀਂ ਗੰਦਪੁਰ ਹਸਪੀਟਲ ਤੋਂ ਆਇਆ ਉਹ ਕਹਿੰਦੇ ਨਵੇਂ ਸ਼ਹਿਰ ਜਾਣਾ ਪਰਚੀਆਂ ਦਿਖਾਤੀ ਹੁੰਦੀ ਸੀ ਕਿਹੜੀਆਂ ਪਰਚੀਆਂ ਜੋ ਬੱਚੇ ਦੀਆਂ ਹਾਂਜੀ ਉਹ ਅਸੀਂ ਪਰਚੀ ਉਥੇ ਮਗੰਦਪੁਰ ਤੋਂ ਕਟਾਈਓ ਆ ਅਬੇ ਗੱਲ ਕਰ ਲੈਨੇ ਅਜ ਪਹਿਲਾਂ ਵੀ ਤਾਂ ਦੋ ਚਾਰ ਬੰਦੇ ਛੱਡੇ ਆ ਅਸੀਂ ਆਓ ਮੜੀ ਜੇ ਕੋਣ ਗੱਲ ਕਰ ਲੈਨੇ ਬੱਚੇ ਨੂੰ ਬੱਚੇ ਨੂੰ ਬੱਚੇ ਨੂੰ ਮੈਡੀਕਲ ਕਰਾਉਣਾ ਆ ਹਸਪੀਟਲ ਤੇ ਉਹ ਅਸੀਂ ਉਹ ਦੂਆ ਆ ਇਹਦੇ ਸਕੂਲ ਦੀ ਐਡਮਿਸ਼ਨ ਕਰਾਉਣੀ ਆ ਉਹ ਤੇ ਅੱਜ ਇਹ ਮਗੰਦਪੁਰੋਂ ਅਸੀਂ ਅੱਜ ਦੀ ਅਪਰਚਿੰਗ ਇਹ ਉਹ ਨਹੀਂ ਚੈੱਕ ਕੀਤੀ ਉਹ ਨਹੀਂ ਸਾਨੂੰ ਇੱਥੇ ਭੇਜਦਾ ਹੁੰਦਾ ਨਮੀ ਸ਼ਹਿਰ ਪਰ ਉਹਦਾ ਉਹਦਾ ਵੈਸੇ ਆਪਾਂ ਆਪਸ ਚ ਗੱਲ ਕਰਦੇ ਡਾਕਟਰ ਸਰ ਇੱਧਰ ਲੱਗੇ ਹੋਣੇ ਸੇਵਾ 'ਚ ਇੱਕ ਵਾਰੀ ਟਰਾਈ ਕਰ ਲੈਂਦੇ ਆ ਮੇਰੇ ਕੋਲ ਕੋਈ ਲੱਗੇ ਸਰ ਉਹਨਾਂ ਨੇ ਹਸਪੀਟਲ ਜਾਣਾ ਜੀ ਉਹਨਾਂ ਕੋ ਪਰਚੀ ਹੈਗੀ ਆ ਕਿਧਰ ਗੱਲ ਕਰੀਏ ਮੈਂ ਮੋਨੋ ਕੋ ਪਰਚੀ ਹੈਗੀ ਜੀ ਹਸਪੀਟਲ ਜਾਣਾ ਹਸਪਤਾਲ ਜਾਣਾ ਉਹਨਾਂ ਨੇ ਜੀ ਉਹਨਾਂ ਕੋਲ ਪਰਚੀ ਹੈਗੀ ਐ ਲੇਕਿਨ ਕੋਈ ਸੁਣਵਾਈ ਨਹੀਂ ਹੈ ਕਹਿੰਦੇ ਪਰਲੇ ਪਾਸੇ ਚੱਲ ਜੋ ਪਰਲੇ ਪਾਸੇ ਟ੍ਰੈਫਿਕ ਹੀ ਬਹੁਤ ਜ਼ਿਆਦਾ ਆਹ ਤਸਵੀਰ ਹੈ ਜੀ ਤੁਸੀਂ ਕਿੱਧਰ ਜਾਣਾ ਜੀ ਉਧਰ ਤਾਂ ਜਾਂਦੇ ਆ ਅੰਦਰ ਨਿਆਣੇ ਦੇ ਬਾਹਰ ਤੱਕ ਇਹਨੇ ਸਾਰੇ ਚਲੇ ਜਾਓ ਜੀ ਮੁਰਗੀ ਘਰ ਜਾਣਾ ਘਰ ਕਿੱਥੇ ਰੇ ਥੋਟਾ ਜੀ ਉਦੋਂ ਹੀ ਜਾਣ ਦੋਗੇ ਜਦੋਂ ਉਹਨਾਂ ਦਾ ਬੱਸ ਖਤਮ ਹੋ ਜੂ ਜਦ ਤੱਕ ਜੋਰੇ ਤਦ ਤੱਕ ਨਹੀਂ ਜਾਣ ਦਿੰਦੇ ਕਹਿੰਦੇ ਉਹ ਹਸਪੀਟਲ ਨਹੀਂ ਜਾਂਦੇ ਤੁਸੀਂ ਇੱਦਾਂ ਕਰੋ ਕਲਾਮ ਰੋਡ ਤੇ ਦੇਖ ਲਓ ਮੈਂ ਉਹਨਾਂ ਨਾਲ ਗੱਲ ਕੀਤੀ ਸੁਣਦੇ ਨਹੀਂ ਉਹ ਨਹੀਂ ਤੂੰ ਕਿੱਥੇ ਹਸਪੀਟਲ ਜਾਣਾ ਇਹਨਾਂ ਨੇ ਸਰਕਾਰੀ ਹਸਪੀਟਲ ਜਾਣਾ ਹਾਂਜੀ ਤੁਸੀਂ ਇੱਦਾਂ ਕਰੋ ਇੱਧਰੋਂ ਨਹੀਂ ਜਾਣ ਦਿੰਦੇ ਮਾਤਾ ਜੀ ਇੱਥੋਂ ਤਾਂ ਕਹਿੰਦੇ ਪਰ ਛੱਡ ਕੇ ਹਿੱਕਲ ਜਾਣੀ ਆ ਜਿਹੜਾ ਬਾਈਪਾਸ ਹੁੰਦਾ ਉਹ ਤੁਸੀਂ ਇੱਧਰ ਦੀ ਚਲੇ ਜਾ ਲੋਕੀ ਇਸ ਤੋਂ ਤੁਹਾਡੇ ਕੋਲ ਬਹੁਤ ਤਕਲੀਫ ਚ ਨੇ ਸਾਰੇ ਨੇ ਤੁਹਾਡੇ ਨੂੰ ਤੁਹਾਨੂੰ ਦੱਸ ਦੇਣਾ ਆ ਤੁਸੀਂ ਆਹ ਬਹਿ ਜੂ ਆਹ ਆ ਮਾਸੂਮ ਦੀ ਬੱਚੀ ਦਾ ਚਿਹਰਾ ਦੇਖੋ ਐਡਮਿਸ਼ਨ ਕਰਾਣ ਲੈ ਆਏ ਹੋਏ ਆ ਮਤਲਬ ਜੇ ਹਸਪੀਟਲ ਜਾਓਗੇ ਉਸ ਤੋਂ ਬਾਅਦ ਐਡਮਿਸ਼ਨ ਹੋਣੀ ਟੈਸਟ ਤੋਂ ਬਾਅਦ ਤਾਂ ਆ ਇੱਕ ਪਾਸੇ ਸਕੂਲ ਆਫ ਫੈਮਿਨੈਂਸ ਆ ਇੱਕ ਪਾਸੇ ਜਿਹਨੂੰ ਐਡਮਿਸ਼ਨ ਕਰਾਉਣੀ ਆ ਭਟਕਦੇ ਫਿਰਦੇ ਆ ਬਾਕੀ ਇੱਕ ਵੱਡਾ ਸਵਾਲ ਇਹ ਹੈ ਕਿ ਉਹਨਾਂ ਸਕੂਲ ਆਫ ਫੈਮਿਨੈਂਸ 'ਚ ਕਿੰਨੇ ਕੁ ਜਿਹੜੇ ਲੀਡਰਾਂ ਦੇ ਬੱਚੇ ਪੜ੍ਹੂਗੇ ਕਿੰਨੇ ਕ ਜਿਹੜੇ ਅਫਸਰ ਨੇ ਉਹਨਾਂ ਦੇ ਬੱਚੇ ਸਕੂਲ ਚ ਪੜ੍ਹੂਗੇ ਇਹ ਦੇਖੋ ਭਲਾਈ ਠੀਕ ਹੈ ਲੇਕਿਨ ਆਮ ਜਨਤਾ ਜੇ ਤਕਲੀਫ ਚ ਆਉਂਦੀ ਹੈ ਤਾਂ ਉਹ ਵੀ ਕੋਈ ਚੰਗੀ ਗੱਲ ਨਹੀਂ ਹੈ ਠੀਕ ਹੈ ਜੋ ਬਿਹਤਰੀ ਲਈ ਕੰਮ ਹੋ ਰਿਹਾ ਕੋ ਠੀਕ ਹੈ ਲੇਕਿਨ ਜੇ ਆਮ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ ਇੱਕ ਪਾਸਾ ਦਾ ਚੱਲਦਾ ਰਹਿਣਾ ਚਾਹੀਦਾ ਸੀ ਜੋ ਪ੍ਰੋਟੋਕੋਲ ਹੈ ਉਹ ਹੈ ਕਿ ਸੀਐਮ ਦੀ ਸਕਿਉਰਿਟੀ ਪ੍ਰਾਇੋਰਟੀ ਆ ਲੇਕਿਨ ਇੱਕ ਪਾਸਾ ਤਾਂ ਚੱਲਣਾ ਚਾਹੀਦਾ ਨਾ ਹੁਣ ਜਿਨ੍ਹਾਂ ਨੇ ਹਸਪਤਾਲ ਜਾਣਾ ਜਿਨ੍ਹਾਂ ਨੇ ਕੋਈ ਟ੍ਰੀਟਮੈਂਟ ਕਰਾਣ ਜਾਣਾ ਜਿਨ੍ਹਾਂ ਨੇ ਕੋਈ ਕਚੈਰੀਆਂ ਚ ਐਮਰਜੈਂਸੀ ਜਾਣਾ ਉਹਨਾਂ ਦੇ ਕੋਲ ਤਾਂ ਲਿਫਾਫਿਆਂ ਚ ਕਾਗਜ਼ ਪੱਤਰਾ ਰਿਹਾ ਉਹਨਾਂ ਕੋਲ ਕੋਈ ਬਰੂਤ ਤਾਂ ਹੈ ਨਹੀਂ ਬੰਦ ਇਸ ਕਰਕੇ ਕੀਤਾ ਜੀ ਕਿਉਂਕਿ ਮਾਨਯੋਗ ਸੀਐਮ ਸਾਹਿਬ ਆਏ ਹੋਏ ਆ ਇਸ ਕਰਕੇ ਬੰਦ ਕੀਤਾ ਜਿਹੜੇ ਕਮੈਂਟ ਕਰ ਰਹੇ ਆ ਇਹ ਤਸਵੀਰਾਂ ਚੰਡੀਗੜ੍ਹ ਚੌਕ ਤੋਂ ਦਿਖਾ ਰਹੇ ਤੁਹਾਨੂੰ ਜਿਹੜੇ ਭੈਣ ਭਰਾ ਕਮੈਂਟ ਕਰ ਰਹੇ ਨੇ ਉਹਨਾਂ ਨਾਲ ਗੱਲ ਕਰ ਲੈਣੇ ਮੰਦੀਪ ਵਰਦੀ ਜੀ ਨੇ ਦੀਪ ਸੈਣੀ ਨੇ ਗੁਰਪ੍ਰੀਤ ਸਿੰਘ ਨੇ ਮੰਦੀਪ ਧੰਮ ਨੇ ਧੰਮ ਨੇ ਸੋਰੀ ਮੰਦੀਪ ਧੰਮ ਜੀ ਆਪਣੇ ਰੋਹਿਤ ਸ਼ਰਮਾ ਹਰਸ਼ਪ੍ਰੀਤ ਸਿੰਘ ਸਿਮਰਪ੍ਰੀਤ ਕੌਰ ਕੁਲਦੀਪ ਸਿੰਘ ਮਨਦੀਪ ਵਰਦੀ ਜੀ ਉਹੀ ਉਹੀ ਜੋ ਅੱਧਕ ਘੰਟਾ ਪਹਿਲਾ ਹਾਲਾਤ ਸੀ ਉਹੀ ਹਾਲਾਤ ਹੈ ਬੇਨਤੀਆਂ ਮਿੰਤਾਂ ਕਰਲੇ ਮਲਾਜ਼ਮ ਵਿਚਾਰੇ ਵੀ ਮਜਬੂਰ ਨੇ ਮਲਾਜ਼ਮ ਮਜਬੂਰੀ ਸਮਝਦੇ ਨੇ ਲੇਕਿਨ ਮਜਬੂਰ ਨੇ ਮਲਾਜ਼ਮ ਹੁਕਮ ਦੇ ਬੱਜੇ ਨੇ ਭਾਜੀ ਇਹ ਸਹੀ ਬੋਲਦੇ ਇੱਥੋਂ ਨਿਕਲ ਜਿਓਗੇ ਮੋਰੇ ਫੇਰ ਰੋਕ ਲੈਣਾ ਉਹਨੀ ਉਹ ਹੈ ਦੁਕਾਨ ਤੇ ਅੱਛਾ ਅੱਛਾ ਕਿੱਥੇ ਜੀ ਆਹ ਮਰੇ ਜੀ ਕਿੱਥੇ ਕੋ ਆਹ ਨਾਲ ਹੀ ਦੂਜੇ ਦੀ ਬੈਂਕ ਦੇ ਵਿੱਚ ਲੱਗੇ ਆ ਮੈਂ ਮੈਨੂੰ ਜਗਾ ਲਗਾ ਪਿਆ ਆ ਨੇਰੇ ਜੇ ਬੇ ਤਪੇਂਦੀ ਆ ਪਾਜੀ ਕਿਤੇ ਅਗਲੇ ਪਾਸੇ ਵੀ ਇਦੀ ਨਾਤਾ ਲੱਗਾ ਹੋਇਆ ਆ ਮਾਰ ਆਰਡਰ ਮੈਂ ਕਾਹਦੇ ਭਾਜੀ ਹਾਂ ਜੀ ਮਾਰ ਆਰਡਰ ਬੈਂਕ ਦੇ ਵਿੱਚ ਪਾਇਆ ਜਿੰਨਾਂ ਨੇਰੇ ਆ ਪਗਾਹ ਨਹੀਂ ਜਣਾ ਫਿਰ ਲਾਗੇ ਇੱਥੇ ਇੱਥੇ ਭਾਜੀ ਜੇ ਮੈਂ ਆਇਓ ਉੱਥੇ ਭਾਜੀ ਮੈਂ ਨਾ ਜੋਬ ਕਰਦਾ ਮੈਂ ਜਾ ਉਹਨਾਂ ਰਿਹਾ ਮੈਂ ਤਾਂ ਕਹਿੰਦਾ ਬਈ ਉਹ ਨਾਲ ਹੀ ਆ ਅੱਗੇ ਨਾਮ ਨਹੀਂ ਰਿਹਾ ਪੈਸੇ ਆ ਕੇ ਨਾ ਜਾਈ ਉਹਨੇ ਕਿਹਾ ਕਿ ਤੂੰ ਜਾਣਾ ਮੈਂ ਡਾਕਟਰ ਪੁਰੇਆ ਤੋਂ ਜਾ ਕਿੱਥੇ ਮੈਨੂੰ ਬੋਲਣਾ ਆਜ ਤੇ ਰਹਿ ਚ ਗਿਆ